ਮੇਰਾ ਨਾਮ ਕੈਪਟਨ ਹੈ ਪਿੰਡ ਮੇਰਾ ਸਾਗਰਪੁਰ ਕਨਵਾ ਰੋਡ ਬਟਾਲਾ ਹੈ ਉਹਦਾ ਨਾਮ ਉਹਦਾ ਦਾ ਘਰ ਚੋਂ ਨੂੰ ਅਰਬ ਵੀ ਕਹਿੰਨੇ ਆ ਤੇ ਨਾਮ ਦਾ ਹੈ ਅਮਰਜੀਤ ਸਕੂਲ ਦਾ ਨਾਮ ਅਮਰਜੀਤ ਹੈ ਹਾਂਜੀ ਉਮਰ ਉਹਦੀ ਹੈਗੀ 13 ਸਾਲ ਇਹ ਹੋ ਗਿਆ ਕੋਈ 17 ਤਰੀਕ ਨੂੰ ਸ਼ਾਮ 5:30 6 ਵਜੇ ਦੇ ਵਿੱਚ ਨਹੀਂ ਨਹੀਂ ਕੋਈ ਇਦਾਂ ਦੇ ਕੋਈ ਗੱਲਬਾਤ ਨਹੀਂ ਜਾਂਦਾ ਖੇਡ ਖੁੱਡ ਕੇ ਆ ਜਾਂਦਾ ਰਿਹਾ ਸੀ ਅੱਗੇ ਹਾਂ ਜਨਰਲ ਹੈ ਜਿਹੜਾ ਫਸਟ ਟਾਈਮ ਜਿਹੜਾ ਮਤਲਬ ਰਾਤ ਬਾਹਰ ਰਿਹਾ ਪੜਦਾ ਹੀ ਪਰ ਸਕੂਲ ਨੂੰ ਮਤਲਬ ਉਹਨੂੰ ਨਹੀਂ ਮਤਲਬ ਜਵਾਬ ਮਤਲਬ ਦਿੱਤਾ ਗਿਆ ਹੀ ਉਹਨੇ ਕੱਚੇ ਪੀਲੇ ਰੰਗ ਦੀ ਟੀ-ਸ਼ਰਟ ਪਾਈ ਅੱਧੀ ਮਾਂ ਵਾਲੀ ਪੈਰੀ ਕੈਂਚੀ ਚੱਪਲ ਨੀਲੇ ਕਲਰ ਦੀ ਜੀਨ ਦੀ ਪੈਂਟ ਪਾਈ ਹੋਈ ਹੈ ਹਾਂਜੀ ਮੋਬਾਈਲ ਮੇਰਾ ਹੈਗਾ 783722171 ਮੈਂ ਫਿਰ ਤੋਂ ਰਿਪੀਟ ਕਰਦਾ 783722171 ਲਾਸਟ ਵਾਰੀ ਇਤਨੀ ਫਿਲਾਲ ਮੈਨੂੰ ਬੱਸ ਸਟੈਂਡ ਵਿੱਚੋਂ ਕਹਿੰਦੇ ਕਈ ਕਹਿੰਦੇ ਵੇਖਿਆ ਵਾ ਸਟੇਸ਼ਨ ਤੇ ਕਹਿੰਦੇ ਵੇਖਿਆ ਹੋਇਆ ਇੱਕ ਪਲੈਨ ਵੀ ਕੀਤੀ ਹੋਈ ਏ ਮੈਂ ਇਹ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਮੇਰਾ ਬੱਚਾ ਜਲਦ ਤੋਂ ਜਲਦ ਬਹੇਜ ਜਾਵੇ ਮੇਰਾ ਨਾਮ ਅਨਪ੍ਰੀਤ ਹੈ ਸਾਗਰਪੁਰੇ ਦੇ ਰਹਿਣ ਵਾਲੇ ਆ ਸੀ ਇਹ 17 ਅਕਤੂਬਰ ਦਾ ਗਿਆ ਹੋਇਆ ਭਾਜੀ ਘਰੋਂ ਤੇ ਉਹਦਾ ਨਾਮ ਹੈਗਾ ਜੇ ਆਰਬ ਉਹਦਾ ਨੂੰ ਅਮਰਜੀਤ ਕਹਿੰਦੇ ਜੇ ਸਕੂਲ ਦਾ ਨਾਮ ਅਮਰਜੀਤ ਜੀ ਉਹਦਾ ਉਮਰ ਉਹਦੀ 13 ਸਾਲ ਜੇ ਭਾਜੀ ਜਾਣਦਾ ਹੁੰਦਾ ਹੀ ਭਾਜੀ ਪਰ ਖੇਡ ਕੇ ਵਾਪਸ ਆ ਜਾਂਦਾ ਹੁੰਦਾ ਇਹ ਪਹਿਲਾ ਚਾਂਸ ਜਿਹੜਾ ਮੇਰਾ ਬੱਚਾ ਘਰੋਂ ਬਾਹਰ ਗਿਆ ਵਾ ਹਾਂਜੀ ਸਾਰਿਆਂ ਨੇ ਪੁੱਛਿਆ ਰਿਸ਼ਤੇਦਾਰ ਵੀ ਖੁਦ ਸਾਡੇ ਨਾਲ ਲੱਭਦੇ ਪਏ ਜੀ ਯਾਰਾ ਦੋਸਤ ਉਹ ਯਾਰ ਦੋਸਤ ਹੈ ਹੀ ਨਹੀਂ ਸੀ ਕੋਈ ਠੀਕ ਹੈ ਨਾ ਉਹ ਕੱਲਾ ਹੀ ਖੇਡਦਾ ਹੁੰਦਾ ਸੀ ਬਸ ਮੈਂ ਹੀ ਕਹਿਣਾ ਚਾਹਨੀ ਆ ਕਿ ਮੇਰਾ ਬੱਚਾ ਜਲਦ ਤੋਂ ਜਲਦ ਲੱਭ ਕੇ ਮੈਨੂੰ ਦਿੱਤਾ ਜਾਵੇ